ਆਵਾਜ਼ ਸੋਸਾਇਟੀ ਨਵਾਂਸ਼ਹਿਰ ਵੱਲੋਂ ਅੱਜ ਲਗਾਤਾਰ ਸੱਤਵੇਂ ਸਾਲ ਵੀ ਹਰੀ ਛਬੀਲ ਦੋ ਹਜ਼ਾਰ ਚੌਵੀ ਦਾ ਸਫਲ ਆਯੋਜਨ ਕੀਤਾ ਗਿਆ। ਵਣ ਵਿਭਾਗ ਦੇ ਸਹਿਯੋਗ ਨਾਲ ਲਗਾਈ ਗਈ ਇਸ ਛਬੀਲ ਵਿੱਚ ਵਾਤਾਵਰਨ ਸੰਭਾਲ ਦੇ ਸੰਦੇਸ਼ ਨਾਲ ਜਾਗਰੂਕ ਲੋਕਾਂ ਨੂੰ ਇਸ ਮੌਕੇ ਪੱਚੀ ਸੌ ਦੇ ਕਰੀਬ ਛਾਂਦਾਰ ਅਤੇ ਫਲਦਾਰ ਬੂਟੇ ਵੰਡੇ ਗਏ। ਸਵੇਰੇ ਦਸ ਵਜੇ ਅਰਦਾਸ ਉਪਰੰਤ ਆਵਾਜ਼ ਸਰਪ੍ਰਸਤ ਸ਼੍ਰੀ ਰਾਮ ਧਨ ਖੇਪੜ ਜੀ, ਸ਼੍ਰੀ ਨਰੇਸ਼ ਸੂਰੀ ਜੀ ਅਤੇ ਸ਼੍ਰੀ ਓਮ ਪ੍ਰਕਾਸ਼ ਓਮੀ ਸਿੰਘਪੁਰ ਨੇ ਇਸ ਛਬੀਲ ਦਾ ਸ਼ੁਭ ਆਰੰਭ ਕੀਤਾ। ਇਸ ਮੌਕੇ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਵਿਰਕ ਜੀ ਨੇ ਵਿਸ਼ੇਸ਼ ਸ਼ਿਰਕਤ ਕੀਤੀ ਅਤੇ ਲੋਕਾਂ ਨੂੰ ਵਾਤਾਵਰਨ ਸੰਭਾਲ ਅਤੇ ਪਾਣੀ ਬਚਾਉਣ ਲਈ ਅਪੀਲ ਕੀਤੀ। ਆਵਾਜ਼ ਦੇ ਇਸ ਉਪਰਾਲੇ ਵਿੱਚ ਐਮਐਲਏ ਨਵਾਂਸ਼ਹਿਰ ਸਾਹਿਬ ਡਾਕਟਰ ਨਛੱਤਰਪਾਲ ਜੀ, ਜ਼ਿਲ੍ਹਾ ਯੋਜਨਾ ਬੋਰਡ ਨਵਾਂਸ਼ਹਿਰ ਦੇ ਚੇਅਰਮੈਨ ਸ਼੍ਰੀ ਸਤਨਾਮ ਸਿੰਘ ਚੈਚੀ ਜੀ, ਵਣ ਵਿਭਾਗ ਤੋਂ ਵਣ ਵਿਭਾਗ ਤੋਂ ਰੰਗੀ ਅਫੀਸਰ ਅ, ਨਰਿੰਦਰ ਕੁਮਾਰ ਸਿੰਘ ਜੀ ਨੇ ਆ ਕੇ ਇਸ ਪ੍ਰੋਗਰਾਮ ਵਿੱਚ ਹਿੱਸੇਦਾਰੀ ਪਾਈ। ਆਵਾਜ਼ ਵੱਲੋਂ ਵਾਤਾਵਰਨ ਸੰਭਾਲ ਦੇ ਲਈ ਨਵਾਂਸ਼ਹਿਰ ਵਿੱਚ ਕੰਮ ਕਰ ਰਹੀਆਂ ਪ੍ਰਮੁੱਖ ਸੰਸਥਾਵਾਂ ਹਰਿਆਵਲ ਪੰਜਾਬ ਅਤੇ ਸ੍ਰੀ ਗੁਰੂ ਰਵਿਦਾਸ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾ ਉਹਨਾਂ ਦੇ ਨਵਾਂਸ਼ਹਿਰ ਲਈ ਕੀਤੇ ਕਾਰਜਾਂ ਲਈ ਵਿਸ਼ੇਸ਼ ਸਨਮਾਨ ਕੀਤਾ ਗਿਆ। ਸ਼- ਆਵਾਜ਼ ਦੇ ਇਸ ਉਪਰਾਲੇ ਵਿੱਚ ਸ਼੍ਰੀ ਵਿਨੋਦ ਭਾਰਦਵਾਜ, ਸ਼੍ਰੀ ਗਗਨ ਅਗਨੋਤਰੀ ਜੀ, ਸ਼੍ਰੀਮਤੀ ਪੂਨਮ ਮਾਣਕ ਜੀ, ਸਰਦਾਰ ਸੁਖਦੀਪ ਸਿੰਘ ਸ਼ੁਕਾਰ ਜੀ, ਪਰ ਸਰਦਾਰ ਪਰਮ ਸਿੰਘ ਖਾਲਸਾ ਅਤੇ ਆਵਾਜ਼ ਸਰਪ੍ਰਸਤ ਸ਼੍ਰੀ ਰਾਮ ਧੰਨ ਖੇਪੜ, ਸ਼੍ਰੀ ਨਰੇਸ਼ ਸੂਰੀ ਜੀ ਹਾਜ਼ਰ ਸਨ। ਆਵਾਜ਼ ਤੋਂ ਸ਼੍ਰੀ ਹਰਿੰਦਰ ਬਰਾੜ, ਹਰਿੰਦਰ ਬਜਾੜ, ਸ਼੍ਰੀ ਹਰਸ਼ ਸ਼ਰਮਾ, ਸ਼੍ਰੀ ਬਨੀਤ ਚਾਟਲਾ, ਸ਼੍ਰੀ ਬਿਨੇ ਖਟਾਣਾ, ਸ਼੍ਰੀ ਦਿਲਬਰ ਜੀ, ਸਰਦਾਰ ਮੁਖਵਿੰਦਰ ਸਿੰਘ ਰੂਬੀ, ਸਰਦਾਰ ਮਨਦੀਪ ਸਿੰਘ ਭਾਣ ਮਜਾਰਾ ਨੇ ਪ੍ਰਮੁੱਖ ਤੌਰ ਦੇ ਉੱਪਰ ਇਸ ਮੌਕੇ ਤੇ ਸੇਵਾ ਕੀਤੀ ਔਰ ਇਸ ਮੌਕੇ ਦੇ ਉੱਪਰ ਅਰਦਾਸ ਕਰਨ ਉਪਰੰਤ ਕੜਾਹ ਪ੍ਰਸ਼ਾਦ ਵੀ ਵਰਤਾਇਆ ਗਿਆ ਅਤੇ ਛੋਲੇ ਪੂਰੀਆਂ ਦਾ ਲੰਗਰ ਵੀ ਲਗਾਇਆ ਗਿਆ ਅਤੇ ਇਸ ਮੌਕੇ ਤੇ ਸਾਰਿਆਂ ਨੂੰ ਹੀ ਬੂਟੇ ਕਿਸ ਤਰ੍ਹਾਂ ਲਗਾਉਣੇ ਹਨ, ਕਿਸ ਤਰ੍ਹਾਂ ਤੁਸੀਂ ਘਰ ਲਿਜਾਣੇ ਹਨ, ਇਹਨਾਂ ਦੀ ਦੇਖਭਾਲ ਕਿਸ ਤਰ੍ਹਾਂ ਕਰਨੀ ਹੈ, ਉਹ ਵੀ ਸਾਰਾ ਸਮਝਾਇਆ ਗਿਆ। ਤੁਸੀਂ ਦੇਖ ਪਾ ਪਾ ਰਹੇ ਹੋ ਕੜਾਹ ਪ੍ਰਸ਼ਾਦ ਦਾ ਜਿਹੜਾ ਆ ਉਹ ਵੀ ਇਸ ਮੌਕੇ ਤੇ ਜਿਹੜਾ ਆ ਵਰਤਾਇਆ ਜਾ ਰਿਹਾ ਆ। ਬੂਟੇ ਤੁਸੀਂ ਦੇਖ ਸਕਦੇ ਹੋ, ਬੂਟੇ ਵਰਤਾਏ ਜਾ ਰਹੇ ਨੇ ਔਰ ਇੱਧਰ ਕੜਾਹ ਪ੍ਰਸ਼ਾਦ ਵੀ ਵਰਤਾਇਆ ਜਾ ਰਿਹਾ ਹੈ। ਔਰ ਇਸ ਛਬੀਲ ਦੇ ਵਿੱਚ ਬਹੁਪੱਖੀ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਕਸ਼ਮੀਰੀ ਇਹ ਵਿਸ਼ੇਸ਼ ਰਿਪੋਰਟ। ਔਰ ਇਹ ਹਰ ਸਾਲ ਜਿਹੜੇ ਆ ਬੂਟੇ ਜਿਹੜੇ ਆ ਇਹ ਵੰਡੇ ਜਾ ਰਹੇ ਹਨ, ਪਰ ਸਾਡੀ Nawanshahr Doaba YouTube channel ਵੱਲੋਂ ਇੱਕ ਔਰ ਠੰਡੇ ਮਿੱਠੇ ਜਲ ਦੀ ਤੁਸੀਂ ਦੇਖੋ ਇਸ ਮੌਕੇ ਦੇ ਉੱਪਰ ਗਰਮੀ ਨੂੰ ਦੇਖਦੇ ਹੋਏ ਜਿੱਥੇ ਬੂਟੇ ਛਾਂਦਾਰ ਵੰਡੇ ਜਾ ਰਹੇ ਹਨ, ਗਰਮੀ ਨੂੰ ਦੇਖਦੇ ਹੋਏ ਠੰਡੇ ਮਿੱਠੇ ਜਲ ਦੀ ਇਸ ਮੌਕੇ ਦੇ ਉੱਪਰ ਛਬੀਲ ਵੀ ਲਗਾਈ ਗਈ ਹੈ। ਔਰ ਇਹ ਬੂਟੇ ਤੁਸੀਂ ਦੇਖ ਪਾ ਰਹੇ ਹੋ, ਦੇਖੋ ਹਰਿਆਲੀ ਕਿੰਨੀ ਸੋਹਣੀ ਲੱਗਦੀ ਆ, ਕਿੰਨੀ ਚੰਗੀ ਜਾਪਦੀ ਹੈ, ਪਰ ਅਸੀਂ ਖੇਤਾਂ ਦੇ ਵਿੱਚ ਇਹਨਾਂ ਨੂੰ, ਜਿਹੜੇ ਬੂਟੇ ਵੱਡੇ ਹੋ ਜਾਂਦੇ ਆ, ਇਹਨਾਂ ਨੂੰ ਸਾੜ ਦਿੱਤਾ ਜਾਂਦਾ ਹੈ, ਇਹਨਾਂ ਦੀ ਜਾਨ ਲੈ ਲਈ ਜਾਂਦੀ ਹੈ। ਸਾਨੂੰ ਬਿਲਕੁਲ ਵੀ ਤਰਸ ਨਹੀਂ ਆਉਂਦਾ ਹੈ। ਪਰ ਇਹ ਜੋ ਬੂਟੇ ਨੇ, ਇਹ ਸਾਨੂੰ ਆਕਸੀਜਨ ਦਿੰਦੇ ਨੇ। ਦੇਖੋ, ਹੁਣ ਪੂਰੇ ਪੰਜਾਬ ਦੇ ਵਿੱਚ ਗਰਮੀ ਦਾ ਕਿੰਨਾ ਪ੍ਰਕੋਪ ਹੈ। ਜੇਕਰ ਬੂਟੇ ਲੱਗੇ ਹੋਏ ਹੋਣਗੇ ਤਾਂ ਗਰਮੀ ਤੋਂ ਬਚਿਆ ਜਾ ਸਕਦਾ ਹੈ। ਲੇਕਿਨ ਸਾਨੂੰ ਇਹ ਬੂਟੇ ਸਿਰਫ ਘਰ ਵਿੱਚ ਲਿਜਾ ਕੇ ਹੀ ਖਾਨਾ ਪੂਰਤੀ ਨਹੀਂ ਕਰ ਲੈਣੀ ਚਾਹੀਦੀ ਕਿ ਕੜਾਹ ਪ੍ਰਸ਼ਾਦ ਵੀ ਛਕਿਆ, ਠੰਡੇ ਮਿੱਠੇ ਜਲ ਦੀ ਛਬੀਲ ਵੀ ਛਕੀ। ਪਰ ਜੇ ਉਹ ਇੱਥੋਂ ਬੂਟੇ ਲੈ ਕੇ ਜਾਓ ਤਾਂ ਤੁਸੀਂ ਪ੍ਰਣ ਕਰ ਲੈਣਾ ਹੈ ਕਿ ਇਸ ਬੂਟੇ ਨੂੰ ਪਾਣੀ ਵੀ ਦੇਣਾ ਹੈ। ਜਿਸ ਤਰ੍ਹਾਂ ਅਸੀਂ ਆਪਣੇ ਇੱਕ ਪਰਿਵਾਰ ਦੇ ਬੱਚੇ ਨੂੰ ਪਾਲਦੇ ਹਾਂ, ਉਸੇ ਤਰ੍ਹਾਂ ਜਿਹੜਾ ਆ ਇਹ ਜਿਹੜੇ ਬੂਟੇ ਆ, ਇਹਨਾਂ ਨੂੰ ਅਸੀਂ ਪਾਲਣਾ ਹੈ, ਤਾਂ ਜੋ ਵੱਡੇ ਹੋ ਕੇ ਸਾਨੂੰ ਆਕਸੀਜਨ ਵੀ ਦੇਣ, ਠੰਡੀ ਛਾਂ ਵੀ ਦੇਣ ਅਤੇ ਫਲਦਾਰ ਬੂਟੇ ਜਿਹੜੇ ਆ ਉਹ ਤੁਹਾਨੂੰ ਫਲ ਵੀ ਦੇਣ। ਇਸ ਮੌਕੇ ਤੇ ਸੀਨੀਅਰ ਉੱਚ ਅਧਿਕਾਰੀ ਵੀ ਪਹੁੰਚੇ ਔਰ ਤੁਸੀਂ ਵੀ Nawanshahr Doaba YouTube channel ਨੂੰ ਜੋ ਵੀ ਬੂਟੇ ਲਗਾਉਂਦੇ ਨੇ, ਆਪਣੀ ਵੀਡੀਓ ਬਣਾ ਕੇ ਜਾਂ ਫੋਟੋ ਤੁਸੀਂ WhatsApp number ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ 'ਤੇ ਤੁਸੀਂ ਭੇਜੋ। ਅਸੀਂ ਤੁਹਾਡੀ ਹਰ ਵੀਡੀਓ, ਹਰ ਜਿਹੜੀ ਖਬਰ ਆ, ਉਹ ਲਗਾਵਾਂਗੇ।
ਮਾਤਾ ਜੀ, ਮਾੜਾ ਜਿਹਾ ਪਿੱਛੇ ਨੂੰ ਆ ਜਾਓ। ਮਾਤਾ ਜੀ, ਇੱਧਰ ਨੂੰ ਆ ਜਾਓ, ਕਰ ਲਿਓ ਫਿਰ। ਵਰਿੰਦਰ ਭਾਜੀ, ਇੱਧਰ ਦੇਖਿਓ।
ਸਰ, ਇੰਨੀ ਜਗ੍ਹਾ ਕਾਹਨੂੰ ਦਵਾ ਕੇ?
ਆਹੋ। ਜੀ ਸਰ, ਅੱਜ ਇੱਥੇ ਆਏ ਬੂਟੇ ਦੇ ਲਈ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਇੱਥੇ ਡਿਸਟ੍ਰਿਕਟ ਐਸਬੀਐਸ ਨਗਰ ਦੇ ਵਿੱਚ ਜਿਹੜੀ ਆਵਾਜ਼ ਵੈਲਫੇਅਰ ਸੁਸਾਇਟੀ ਹੈਗੀ ਹੈ, ਇਹਦੇ ਵੱਲੋਂ ਬੜਾ ਹੀ ਚੰਗਾ ਉਪਰਾਲਾ ਕੀਤਾ ਗਿਆ। ਇਹਦੇ ਵੱਲੋਂ ਲੋਕਾਂ ਨੂੰ ਜਿਹੜਾ ਫ੍ਰੀ ਪੱਚੀ ਸੌ ਬੂਟੇ ਅੱਜ ਵੰਡੇ ਜਾ ਰਹੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਅਸੀਂ ਵੀ ਇੱਕ ਹਫ਼ਤਾ ਪਹਿਲਾਂ ਜਿਹੜਾ ਤਿੰਨ ਸੌ ਬੂਟੇ ਸਾਰੇ ਥਾਣਿਆਂ ਦੇ ਵਿੱਚ ਤੇ ਡਿਸਟ੍ਰਿਕਟ ਪੁਲਿਸ ਆਫਿਸ ਦੇ ਵਿੱਚ ਵੀ ਅਸੀਂ ਲਗਾਏ ਸੀਗੇ, ਤਾਂ ਇਹ ਸਾਡੇ ਵਾਤਾਵਰਨ ਨੂੰ ਠੀਕ ਰੱਖਣ ਲਈ ਇੱਕ ਬਹੁਤ ਹੀ ਚੰਗਾ ਉਪਰਾਲਾ ਹੈ। ਤੇ ਮੈਨੂੰ ਪਤਾ ਲੱਗਿਆ ਸੀ ਕਿ ਪਿਛਲੇ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਜਿਹੜੇ ਪਲਾਂਟ ਡਿਸਟ੍ਰੀਬਿਊਟ ਕਰਦੇ ਆ ਰਹੇ ਨੇ, ਤੇ ਮੈਂ ਪਬਲਿਕ ਨੂੰ ਵੀ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਸੇ-ਪਾਸੇ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈਗੀ ਹੈ, ਤਾਂ ਉਹ ਚਾਹੇ ਆਪਣੇ ਤੌਰ ਤੇ, ਚਾਹੇ ਜੋ ਇਹਨਾਂ ਵੱਲੋਂ ਪਲਾਂਟ ਡਿਸਟ੍ਰੀਬਿਊਟ ਕੀਤੇ ਜਾਂਦੇ ਆ, ਉਹਨਾਂ ਨੂੰ ਉਹਨਾਂ ਦੀ ਪਲਾਂਟੇਸ਼ਨ ਜ਼ਰੂਰ ਕਰਨ, ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਠੀਕ ਰੱਖ ਸਕੀਏ।
ਫੋਟੋ ਕੋਈ ਨਹੀਂ ਕਰ ਲੈਣੇ ਜੀ ਸਰ।
ਅੱਜ ਸਾਡੇ ਸ਼ਹਿਰ ਦੇ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਰੇਸ਼ ਕੁਮਾਰ ਸੂਰੀ ਸਾਹਿਬ ਔਰ ਬਰਿੰਦਰ ਬਜਾੜ ਜੀ, ਜਿਹੜੇ ਹਰੇਕ ਸਾਲ ਇਸ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੇ ਹਰੀ ਛਬੀਲ ਲਾਉਂਦੇ ਆ, ਇਹਨਾਂ ਦਾ ਮਕਸਦ ਇਹ ਹੈ ਕਿ ਜੋ ਅੱਜ ਪੰਜਾਬ ਦੇਸ਼ ਦਾ ਵਾਤਾਵਰਨ ਖਰਾਬ ਹੋ ਰਿਹਾ, ਇਹ ਲਗਾਤਾਰ ਹਰੇਕ ਸਾਲ ਵੱਡੀ ਗਿਣਤੀ ਦੇ ਅੰਦਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੂਟਿਆਂ ਦੀ ਵੰਡ ਕਰਦੇ ਆ, ਸੰਗਤਾਂ ਨੂੰ ਅਵੇਅਰ ਕਰਦੇ ਆ ਔਰ ਬੂਟੇ ਲਾਉਣ ਲਈ, ਉਹਨਾਂ ਦੀ ਸਾਂਭ ਸੰਭਾਲ ਲਈ ਜਿਹੜੇ ਲੋਕਾਂ ਨੂੰ ਅਵੇਅਰ ਕਰਦੇ ਆ। ਇਹ ਬਹੁਤ ਵੱਡਾ ਉਪਰਾਲਾ ਜਿਹਦੇ ਨਾਲ ਸਾਡਾ ਵਾਤਾਵਰਨ, ਗੁਰੂ ਸਾਹਿਬਾਨ ਦਾ ਸੁਪਨਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਇਹ ਪੂਰਾ ਕਰਨ ਦੇ ਲਈ ਇਹ ਸਮੁੱਚੀ ਇਹਨਾਂ ਦੀ ਜਿਹੜੀ ਆਵਾਜ਼ ਟੀਮ ਹੈ ਇਹ ਲੱਗੀ ਹੋਆ। ਮੈਂ ਇਹਨਾਂ ਨੂੰ ਇਸ ਮੌਕੇ 'ਤੇ ਵਧਾਈ ਦਿੰਦਾ ਔਰ ਇਹਨਾਂ ਨੂੰ ਬੇਨਤੀ ਵੀ ਕਰਦਾ, ਇਹ ਜਿਹੜਾ ਉਪਰਾਲਾ ਆ ਜਿੱਦਾਂ ਇਹ ਹੁਣ ਕਰ ਰਹੇ ਆ, ਇੱਦਾਂ ਹੀ ਹੋਰ ਵੀ ਲੋਕਾਂ ਨੂੰ ਅਸੀਂ ਰਲ ਮਿਲ ਕੇ ਪ੍ਰੇਰ ਕੇ ਅੱਗੇ ਪ੍ਰੇਰੀਏ ਤਾਂ ਜੋ ਪੰਜਾਬ ਦਾ ਜਿਹੜਾ ਵਾਤਾਵਰਨ ਨੂੰ ਠੀਕ ਕਰ ਸਕੀਏ, ਲੋਕ ਚੰਗੀ ਤਰ੍ਹਾਂ ਰਹਿ ਸਕਣ ਔਰ ਚੰਗੀ ਸਾਹ ਲੈ ਸਕਣ, ਚੰਗੀ ਐਜੂਕੇਸ਼ਨ ਲੈ ਸਕਣ। ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਹਾਂਜੀ।
ਅ, ਅੱਜ ਜੀ ਜਿਹੜੀ ਤੁਸੀਂ ਛਬੀਲ ਦੇਖ ਰਹੇ ਹੋ, ਹਰੀ ਛਬੀਲ, ਇਹ ਬਹੁਤ ਅੱਛਾ ਇਵੈਂਟ ਹੈ ਜਿਹੜਾ ਆਵਾਜ਼ ਸੁਸਾਇਟੀ ਵੱਲੋਂ ਕੀਤਾ ਜਾਂਦਾ ਹੈ ਹਰ ਸਾਲ। ਤੇ ਇਹ ਜਿਹੜੇ ਦੋ ਚ- ਇਹ ਜਿਹੜੇ ਇਵੈਂਟ ਕਰਦੇ ਨੇ ਬਹੁਤ ਅੱਛੇ। ਸਾਡੇ ਜਿਹੜੇ ਗੁਰੂਆਂ ਪੀਰਾਂ ਨੇ ਜਿਹੜੀ ਇਹ ਪਰੰਪਰਾ ਚਲਾਈ ਸੀ ਇਹ ਛਬੀਲਾਂ ਦੀ, ਬਹੁਤ ਅੱਛੀ ਹੈ ਔਰ ਉਹਨੂੰ ਇਹ ਨਿਭਾ ਰਹੇ ਨੇ। ਤੇ ਮੈਂ ਨਰੇਸ਼ ਜੀ ਨੂੰ ਔਰ ਵਰਿੰਦਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਡੇ ਹਲਕੇ ਦੇ ਅ, ਇੱਥੇ ਐਮਐਲਏ ਸਾਹਿਬ ਵੀ ਆਏ ਹੋਏ ਨੇ, ਮੈਂ ਉਹਨਾਂ ਨੂੰ ਵੀ ਬਹੁਤ ਵਧਾਈ ਔਰ ਸਾਰੇ ਜਣੇ ਦਾ ਸ਼ੁਕਰਾਨਾ ਜਿਹੜੇ ਇੱਥੇ ਪਹੁੰਚੇ ਨੇ। ਔਰ ਸਾਰੇ ਜਣੇ ਅਸੀਂ ਮਿਲ ਕੇ ਜਿਹੜਾ ਹਰਿਆਵਲ ਦੀ ਇਹ ਜਿਹੜੀ ਮੁਹਿੰਮ ਚੱਲਦੀ ਪਈ ਹੈ ਹਰੀ ਛਬੀਲ ਦੀ, ਅਸੀਂ ਇਹਨੂੰ ਅੱਗੇ ਵਧਾਈਏ ਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸੈਲੀਬ੍ਰੇਟ ਕਰੀਏ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਅੱਛਾ ਹੋ ਸਕੇ, ਸਾਡੀ ਜਿਹੜੀ ਪ੍ਰਕਿਰਤੀ ਹੈ ਸਾਡੇ ਸਮਾਨ ਹੋ ਸਕੇ ਔਰ ਸਾਨੂੰ ਅੱਛੀ ਹਵਾ ਔਰ ਸਭ ਕੁਝ ਮਿਲ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਭਾਜੀ, ਛੱਡ ਦਿਓ, ਕੋਈ ਗੱਲ ਨਹੀਂ ਭਾਜੀ, ਇੱਦਾਂ ਬੋਲ ਦਿਓ। ਹਾਂਜੀ।
ਜੀ ਰੇਂਜ ਅਫਸਰ ਨਵਾਂ ਸ਼ਹਿਰ ਆ ਮੈਂ। ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਆ, ਇਹ ਜੀ ਸੰਸਥਾ ਆ ਤੇ ਇਹਨਾਂ ਵੱਲੋਂ ਸਾਨੂੰ ਆਪਣੇ ਲੈਟਰ ਪੈਡ ਤੇ ਪਲਾਂਟਸ ਦੀ ਮੰਗ ਕੀਤੀ ਗਈ ਸੀਗੀ, ਸਾਡੇ ਵੱਲੋਂ ਇਹਨਾਂ ਨੂੰ ਪਲਾਂਟਸ ਦਿੱਤੇ ਗਏ ਆ। ਤੇ ਹੁਣ ਤੱਕ ਸਾਡੇ ਵਿਭਾਗ ਵੱਲ ਤੋਂ ਲਗਭਗ ਇੱਕ ਲੱਖ ਤੋਂ ਦੇ ਕਰੀਬ ਇਸ ਰੇਂਜ ਦੇ ਵਿੱਚ ਨਵਾਂਸ਼ਹਿਰ ਰੇਂਜ 'ਚ ਬੂਟਿਆਂ ਦੀ ਸਪਲਾਈ ਕੀਤੀ ਜਾ ਚੁੱਕੀ ਆ, ਫ੍ਰੀ ਸਪਲਾਈ। ਤੇ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਦੇਖਣ ਵਿੱਚ ਇਹ ਆਇਆ ਵੀ ਲੋਕਾਂ ਵਿੱਚ ਕਾਫੀ ਉ- ਉਤਸ਼ਾਹ ਹੈਗਾ ਆ ਔਰ ਲੋਕ ਕਾਫੀ ਇਸ ਚੀਜ਼ ਨੂੰ ਚੰਗਾ ਸਮਝ ਰਹੇ ਬੂਟੇ ਲਾਣੇ। ਉਹ ਐਤਕੀ ਗਰਮੀ ਬਹੁਤ ਪਈ ਹੈ ਨਾ, ਗਰਮੀ ਪੈਣ ਦੇ ਕਾਰਨ ਤੇ ਲੋਕ ਬੂਟੇ ਲਾਉਣ ਨੂੰ ਚੰਗੇ ਯਾਨੀ ਲੱਗੇ ਹੋਏ ਆ।
ਹਾਂਜੀ ਹਾਂਜੀ।
ਬਾਕੀ ਜੇਕਰ ਹੋਰ ਬੂਟਿਆਂ ਲੋੜ ਪਈ, ਸਾਡੇ ਵਿਭਾਗ ਵੱਲੋਂ ਬੂਟੇ ਹੋਰ ਵੀ ਦਿੱਤੇ ਜਾਣਗੇ। ਸਾਡੀਆਂ ਚਾਰ ਰੇਂਜਾਂ ਆ, ਚਾਰ ਰੇਂਜਾਂ ਦੇ ਵਿੱਚ ਲਗਭਗ ਚਾਰ ਲੱਖ ਦੇ ਕਰੀਬ ਬੂਟਾ ਸਪਲਾਈ ਹੋ ਚੁੱਕਾ ਆ।
ਕੋਈ ਕੰਟੈਕਟ ਨੰਬਰ ਜੇ ਕਿਸੇ ਨੇ ਬਲਕ ਦੇ ਵਿੱਚ ਬੂਟੇ ਲੈਣੇ ਹੋਣ ਤਾਂ ਕੋਈ ਕੰਟੈਕਟ ਨੰਬਰ ਜੀ?
ਅਠਾ ਕੰਟੈਕਟ ਨੰਬਰ ਅਠਾਨਵੇਂ ਸੱਤ ਇਕਿਆਸੀ ਪਝੱਤਰ ਚਾਰ ਸਤਾਰਾਂ ਮੇਰਾ ਨੰਬਰ ਆ ਇਹ, ਤੇ ਆ ਕੇ ਮਿਲ ਸਕਦੇ ਮੈਨੂੰ।
ਜੀ।
ਦਾਣਾ ਮੰਡੀ ਦਫ਼ਤਰ ਸਾਡਾ, ਆ ਕੇ ਮਿਲ ਸਕਦੇ ਸਾਨੂੰ ਉੱਥੇ। ਆਪਣਾ ਲੈਟਰ ਪੈਡ ਕੋਈ ਵੀ ਪ੍ਰੂਫ ਲੈ ਕੇ ਆਉਣ ਤੇ ਉਹਨਾਂ ਨੂੰ ਬੂਟੇ ਦੇਵਾਂਗੇ ਅਸੀਂ।
ਠੀਕ ਹੈ ਜੀ।
ਹੋਰ ਜੇ ਜਿੰਨੇ ਵੀ ਜੋਗੇ ਹੈਗੇ ਤੁਹਾਡੇ ਨਾਲ ਖੜ੍ਹੇ ਆ।
ਹਾਂ,
ਫਤਿਹ।
ਇੱਕ ਮਿੰਟ ਸਰ, ਹਾਂਜੀ, ਹੁਣ ਸ਼ੁਰੂ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੇ ਆਪਣੇ ਇਲਾਕਾ ਨਿਵਾਸੀਆਂ ਵੱਲੋਂ ਆਵਾਜ਼ ਸੇਵਾ ਸੰਸਥਾ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਹਾਂ। ਇਹਨਾਂ ਦਾ ਇਹ ਬਹੁਤ ਵੱਡਾ ਉਪਰਾਲਾ ਆ। ਇਹ ਅੱਜ ਅੱਠਵੀਂ ਗ੍ਰੀਨ ਛਬੀਲ ਜਿਹੜੀ ਆ, ਅੱਜ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਲਈ ਇਹ ਲਾ ਰਹੇ ਆ। ਜਿੱਥੇ ਮੈਂ ਸਮਝਦਾ ਆਵਾਜ਼ ਸੇਵਾ ਸੰਸਥਾ ਸਮਾਜਿਕ ਕੰਮਾਂ ਦੇ ਵਿੱਚ ਵਡਮੁੱਲਾ ਯੋਗਦਾਨ ਪਾ ਰਹੀ ਹੈ ਸਮਾਜ ਦੇ ਅੰਦਰ, ਉੱਥੇ ਹੀ ਅੱਜ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਇਹ ਵੱਡਾ ਉਪਰਾਲਾ ਆ। ਸੋ ਮੈਂ ਆਪਣੇ ਇਲਾਕੇ ਨਿਵਾਸੀਆਂ ਵੱਲੋਂ ਗੁਰੂ ਮਹਾਰਾਜ ਅੱਗੇ ਇਸ ਟੀਮ ਲਈ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣ ਔਰ ਇਸੇ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਰਹਿਣ, ਕਿਉਂਕਿ ਆਪਣਾ ਜੇ ਵਾਤਾਵਰਨ ਸ਼ੁੱਧ ਹੋਊਗਾ, ਆਪਾਂ ਦੇਖਿਆ ਸੀ ਕਰੋਨਾ ਕਾਲ ਦੇ ਵਿੱਚ ਕਿ ਕਿਸ ਤਰ੍ਹਾਂ ਆਕਸੀਜਨ ਨਹੀਂ ਮਿਲ ਰਹੀ ਸੀ, ਤੇ ਜੇ ਇਹ ਬੂਟੇ ਹੋਣਗੇ ਤਾਂ ਮੈਨੂੰ ਲੱਗਦਾ ਆਕਸ- ਜਿਹੜੀ ਦੂਜੀ ਆਕਸੀਜਨ ਉਹਦੀ ਘੱਟ ਜ਼ਰੂਰਤ ਪਊਗੀ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਆਵਾਜ਼ ਸੇਵਾ ਸੰਸਥਾ ਦਾ, ਵਰਿੰਦਰ ਬਜਾਜ ਜੀ ਦਾ, ਨਰੇਸ਼ ਸੂਰੀ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ੇਸ਼ ਧੰਨਵਾਦ ਅੱਜ ਦੇਣਾ ਚਾਹੁੰਦਾ। ਦੇਖੋ, ਸਾਡੇ ਕੋਲ ਐਮਐਲਏ ਸਾਹਿਬ ਆਏ ਨੇ, ਸਵੇਰੇ ਐਸਐਸਪੀ ਸਾਹਿਬ ਆਏ ਸੀਗੇ ਔਰ ਵਣ ਵਿਭਾਗ ਨੂੰ ਅਸੀਂ ਅ, ਵਿਸ਼ੇਸ਼ ਤੌਰ ਤੇ ਧੰਨਵਾਦ ਦੇਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵਿਚਾਰੇ ਨੇ ਸਾਨੂੰ ਹਰ ਸਾਲ ਹੀ ਬਹੁਤ ਸਪੋਰਟ ਕੀਤਾ। ਜਦੋਂ ਵੀ ਅਸੀਂ ਵਣ ਵਿਭਾਗ ਨੂੰ ਜਦੋਂ ਵੀ ਅਪਰੋਚ ਕੀਤੀ ਹੈ, ਡੀਐਫਓ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅ, ਉਹਨਾਂ ਨੇ ਸਾਨੂੰ ਅ, ਜਿ- ਜਿੰਨੇ ਵੀ ਡੀਐਫਓ ਆਏ ਨੇ, ਜਿਵੇਂ ਹੁਣ ਹਰਭਜਨ ਸਰ ਨੇ, ਉਹਨਾਂ ਨੇ ਸਾਨੂੰ ਬਹੁਤ ਉਤਸ਼ਾਹ ਦਿੱਤਾ ਔਰ ਚੰਗੇ ਕੰਮ ਲਈ ਮੋਟੀਵੇਟ ਕੀਤਾ। ਤੇ ਅ, ਸਾਡੇ ਕੋਲ ਹੁਣੇ ਹੀ ਵਣ ਵਿਭਾਗ ਤੋਂ ਨਰਿੰਦਰ ਜੀ ਆਏ ਸੀ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਤੋਂ ਇਲਾਵਾ ਜਿੰਨੇ ਵੀ ਲੋਕ ਸਾਡੇ ਨਾਲ ਆਏ ਨੇ, ਜਿੰਨੀਆਂ ਸੰਸਥਾਵਾਂ ਆਈਆਂ ਨੇ, ਉਹਨਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਤੇ ਅੱਜ ਦੀ ਮੁਹਿੰਮ ਸਾਡੀ ਬਹੁਤ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਾਮਯਾਬ ਰਹੀ।
ਕਾਮਯਾਬ ਰਹੀ ਹੈ ਜੀ। ਇਹ ਕੱਲ ਕੱਲ ਤੁਸੀਂ ਕਿਹਾ ਸੀ ਜੇ ਕਿਸੇ ਨੇ ਬਲਕ ਦੇ ਵਿੱਚ ਬੂਟੇ ਲੈਣੇ ਹੋਣ ਤਾਂ ਥੱਲੇ ਕਮੈਂਟ ਬਹੁਤ ਆਏ ਸੀ, ਕੋਈ ਨੰਬਰ ਇਸ਼ੂ ਕਰ ਦਿਓ ਜੀ ਤਾਂ ਜੋ ਜੇ ਕਿਸੇ ਨੂੰ ਲੋੜ ਹੋਵੇ ਤਾਂ ਤੁਹਾਡੇ ਨਾਲ ਸਿੱਧਾ ਸੰਪਰਕ ਕਰ ਸਕੇ ਜੀ।
ਅ ਭਾਜੀ, ਹੁਣ ਬੂਟੇ ਜਿਹੜੇ ਨੇ, ਮੈਨੂੰ ਲੱਗਦਾ ਬਲਕ ਵਾਲੇ ਦੇਣ ਵਾਲੇ ਤਾਂ ਸਾਡੇ ਸਾਰੇ ਲਗਭਗ ਚਲੇ ਗਏ ਨੇ ਅੱਜ, ਤੁਸੀਂ ਦੇਖ ਹੀ ਰਹੇ ਹੋ। ਬਟ ਹਾਂ, ਅਗਰ ਕਿਸੇ ਨੂੰ ਫਿਰ ਵੀ ਚਾਹੀਦਾ ਹੋਏਗਾ, ਪਚਾਨਵੇਂ ਜ਼ੀਰੋ ਉੱਨੀ ਸੱਤ ਜ਼ੀਰੋ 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 ਤਿੰਨ ਆਵਾਜ਼ ਦਾ ਨੰਬਰ ਹੈ। ਅਸੀਂ ਆਪਣੀ ਵੱਲ ਤੋਂ ਕੋਸ਼ਿਸ਼ ਕਰਾਂਗੇ, ਅਗਰ ਅਗਲਾ ਸਾਨੂੰ ਕੁਝ ਪਟੋਏ ਵਗੈਰਾ ਦਿਖਾਉਂਦਾ ਤਾਂ ਅਸੀਂ ਆਪਣੀ ਵੱਲ ਤੋਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕੁਛ ਨਾ ਕੁਛ ਬੂਟੇ ਜਿਹੜੇ ਹੈ ਉਹ ਪ੍ਰੋਵਾਈਡ ਕਰ ਸਕੀਏ, ਕੁਛ ਹਿੱਸਾ ਪਾ ਸਕੀਏ। ਧੰਨਵਾਦ ਸਰ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।